ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ। ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ ਹਾਂਜੀ, ਹੋਰ ਪਰਿਵਾਰ ਦਾ ਤੁਸੀਂ ਸੁਣਾਓ ਵੀਰ ਜੀ?
ਹਾਂਜੀ, ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਆ ਜੀ।
ਹਾਂਜੀ ਹਾਂਜੀ।
ਬਾਈ ਦੱਸਿਓ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਘੰਟਾ ਹੋ ਗਿਆ ਹਜੇ ਆਈ ਨੂੰ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ, ਪਹਿਲਾ ਸੂਆ, ਮੂੰਹ ਵੀਰ ਜੀ 6 ਦੰਦ ਹੋਊ ਵੱਛੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਟਾਈਮ ਵੀਰ ਜੀ ਇਹਨੂੰ ਕੋਈ ਹਫ਼ਤਾ ਹੋ ਹੀ ਗਿਆ ਜੀ।
ਠੀਕ ਆ। ਕਿੰਨਾ ਕੁ ਦੁੱਧ ਆ ਇਸ ਟਾਈਮ?
ਹਾਂਜੀ ਹਾਂਜੀ। ਇਸ ਟਾਈਮ ਜੀ ਬਿਲਕੁਲ ਜਿਹੜਾ 14 ਕਿਲੋ ਕੰਡੇ ਵਾਲਾ ਹੋਊਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, 14 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ। ਤੇ ਖੋਲ ਦਿਓ ਬਾਈ ਜੀ ਫਿਰ ਖੋਲ।
ਇਹ ਸਵੇਰੇ ਵੀ ਜੀ ਇੱਕ ਗੱਲ ਹੋਰ ਦੱਸ ਦਈਏ, ਸਵੇਰੇ ਹਜੇ ਨਾ 3 ਤੋਂ 3.5 ਕਿਲੋ ਚੋ ਕੇ ਨਾ ਤੇ ਪਾਸ ਕਰਕੇ ਲਿਆਂਦੀ ਜੇ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ, ਤੇ ਘੰਟਾ ਹੋ ਗਿਆ ਜੀ ਆਈ ਨੂੰ।
ਠੀਕ ਆ। ਲਓ ਜੀ, 3.5 ਪਈ ਕਹਿੰਦਾ ਕਿ ਲੀਟਰ ਦੁੱਧ ਚੋ ਕੇ ਤੇ ਫਿਰ ਲੈ ਕੇ ਆਇਆ ਬਾਈ।
ਬਾਕੀ ਵੀ ਜੀ ਵੱਛੀ ਦੀ ਬਰੀਡ ਚੈੱਕ ਕਰਾਓ।
ਠੀਕ ਆ, ਠੀਕ ਆ। ਲਓ ਜੀ, ਆ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹ ਬਾਈ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵਿੱਚ ਜੀ 18-20 ਕਿਲੋ ਵੱਛੀ ਨੇ ਆਰਾਮ ਨਾਲ ਭਰਨਾ ਆ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਬਰੀਡ ਦਾ ਹੀ ਮੁੱਲ ਪੈਂਦਾ ਵਾ। ਪਹਿਲੇ ਸੂਏ 18 ਤੋਂ 20 ਲੀਟਰ ਦੁੱਧ ਭਰੂਗੀ ਕਰਮ ਵਾਲੀ। ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਐਨ ਗਿੱਠੋਂ ਬਾਹਰ ਲੱਗਾ ਪਿਆ ਵਾ। ਤੇ ਜਵਾਕ ਇਹਦੇ ਪਿੱਛੇ ਬਾਈ?
ਜਵਾਕ ਵੀ ਜੀ ਵੱਛਾ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਤੇ ਇਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਆ ਗਿਆ।
ਠੰਡੀ ਸੀ ਵਿੱਚ ਚੈੱਕ ਕਰ ਲਓ, ਢੱਟ ਤੋਂ ਡਰਦੀ ਆ। ਬਾਕੀ ਆ ਦੇਖੋ।
ਠੀਕ ਆ, ਠੀਕ ਆ। ਲਓ ਜੀ, ਆ ਸੀਲੀਆਂ ਚੈੱਕ ਕਰ ਸਕਦੇ।
ਇੱਕ ਨਾ ਵੀ ਜੀ ਥਣ ਲਾਗੇ ਤੋਂ ਵਿਖਾ ਦਿਓ, ਕਈ ਵੀਰ ਭਰਾ ਕਹਿੰਦੇ ਪਹਿਲਾਂ ਦੇ ਥਣ ਛੋਟੇ ਹੋਣਗੇ। ਇੱਕ ਨਾ ਥਣ ਤੁਸੀਂ ਲਾਗੇ ਤੋਂ ਵਿਖਾ ਸਕਦੇ ਹੋ।
ਠੀਕ ਆ। ਲਓ ਜੀ, ਆ ਥਣ ਚੈੱਕ ਕਰ ਸਕਦੇ ਜੇ ਤੇ।
ਥਣ ਗਾਂਹ ਕਰਕੇ ਮਾੜੇ ਵਿਖਾ ਦਿਓ ਜੀ।
ਨਹੀਂ, ਠੀਕ ਆ, ਬਹੁਤ ਵਧੀਆ ਦਿਖਣ ਦੇ ਆ।
ਹਾਂਜੀ ਹਾਂਜੀ, ਨਾੜਾਂ ਵਿੱਚ ਹੀ ਚੈੱਕ ਕਰਾ ਦਿਓ।
ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਤੁਸੀਂ ਚੈੱਕ ਕਰ ਸਕਦੇ। ਤੇ ਬਾਕੀ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਵੀ ਜਿਹੜਾ ਬਹੁਤ ਹੀ ਵਧੀਆ। ਤੇ ਆਹ ਜੋ
ਪੂਰਾ ਵੀ ਜੀ ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਾ।
ਠੀਕ ਆ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ ਪਿੱਛੇ। ਤੇ ਇਹਦਾ ਬਾਈ ਫਿਰ ਮੁੱਲ ਕੀ ਕਰਨਾ ਆਪਾਂ?
ਮੁੱਲ ਵਿੱਚ ਜਾਇਜ਼ ਹੀ ਕਰਦੀ ਹੈ ਵੱਛੀ ਵੀ, ਤੁਹਾਨੂੰ ਪਤਾ ਪਹਿਲੇ ਸੂਏ ਆ ਤੇ ਵੱਛੀ ਵੀ ਬਾਕਮਾਲ ਹੀ ਆ।
ਹਾਂਜੀ। ਹਾਂਜੀ।
ਹਾਂਜੀ ਹਾਂਜੀ, ਤੇ ਮੁੱਲ ਵਿੱਚ 55,000 ਰੁਪਇਆ ਕਰਦੀ ਹੈ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹਾਂ ਨਾ?
ਹਾਂ ਨਾ ਵੀਰ ਜੀ, ਦੇ ਦਈਏ 52 ਦੇ ਦਈਏ।
52 ਦੇ ਹੋਰ ਕਰ ਦਈਏ।
ਹੋਰ ਕਰ ਦਈਏ ਮਾਨਤਾਨ।
ਹਾਂਜੀ।
50,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਤੇ ਸਿੱਧੀ 47,000 ਦੀ ਵੱਛੀ ਦੇ ਦਈਏ।
ਅੱਛਾ ਜੀ। ਠੀਕ ਆ। ਲਓ ਜੀ, 50,000 ਦੇ ਵਿੱਚ 100 ਕਿਲੋਮੀਟਰ ਤੇ 47,000 ਦੀ ਜੇ ਕਿਸੇ ਵੀਰ ਭਰਾ ਨੇ ਸਿੱਧੀ ਖਰੀਦਣੀ ਆ ਤੇ ਦੁੱਧ ਵੀ ਚਲੋ ਚੰਗਾ ਕੱਢੀ ਜਾਊਗੀ ਕੋਈ ਚੰਗੀ।
ਹਾਂਜੀ ਹਾਂਜੀ। ਬਾਕੀ ਦੁੱਧ ਵੀਰ ਜੀ ਥੋੜਾ ਵਿਖਾਵਾ ਗਾਂ ਮਤਲਬ ਕਿ ਨਿੱਘਾ ਰੱਖਦੀ ਆ।
ਅੱਛਾ ਜੀ।
ਬਾਕੀ ਸਵੇਰੇ 3.5 ਕਿਲੋ ਮਤਲਬ ਕਿ 4 ਕਿਲੋ ਦੇ ਲਾਗੇ ਜਾ ਕੇ 3 3.5 ਕਿਲੋ ਚੋ ਕੇ ਲਿਆਂਦਾ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਲਓ ਜੀ, 3.5 ਤੋਂ 4 ਲੀਟਰ ਜਿਹੜੀ ਚੁਆਈ ਕੀਤੀ ਹੈ ਬਾਈ ਨੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਇਸ ਟਾਈਮ ਮੌਕੇ ਤੇ ਜਿਹੜਾ 14 ਲੀਟਰ ਦੁੱਧ ਬਿਲਕੁਲ ਤਿਆਰ। ਕੋਈ
ਕੰਡੇ ਵਾਲਾ ਵੀਰ ਜੀ, ਭਾਵੇਂ ਕੋਈ ਵੀਰ ਭਰਾ ਕੰਡੇ ਨਾਲ ਮਿਲ ਲੇ ਤੇ ਭਾਵੇਂ ਕੋਈ ਲੀਟਰ ਮਾਰ ਲੇ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ। ਤੇ ਠੰਡੀ ਸੀਲ ਆ ਵੀ ਭਾਵੇਂ ਜਿਹੜੀ ਸਾਈਡ ਮਰਜ਼ੀ ਬਹਿ ਜਾਓ, ਥੋੜਾ ਨਵੀਂ ਕਰਕੇ ਕਰਦੀ ਆ।
ਅੱਛਾ ਜੀ।
ਬਾਕੀ ਆਪਾਂ ਫੇਰ ਇੱਕ ਵਾਰ ਬਹਿ ਕੇ ਵਿਖਾ ਦਿੰਦੇ ਹਾਂ।
ਠੀਕ ਆ, ਠੀਕ ਆ।
ਆ ਵੇਖ ਲਓ ਜੀ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਐਨ ਠੰਡੀ ਧੀਰੀ ਆ ਬਿਲਕੁਲ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਵੀਰ ਜੀ, ਵੱਛੀ ਆਪਣਾ ਆਪ ਦੱਸੂਗੀ ਵੀ ਹਾਂ ਵੀ ਮੈਂ ਹੈਗੀ ਆ ਪਹਿਲੇ ਸੂਏ ਵੀਰ ਜੀ, ਬਰੀਡ ਹੈ, ਤੁਹਾਨੂੰ ਪਤਾ ਵੀ ਜਿਹੜੇ 14 ਕਿਲੋ ਹਜੇ ਹੁਣ ਤੋਂ ਦੇਣ ਦੀ ਸਟਾਰਟਿੰਗ, ਤੇ ਇਹਨੇ ਵੀਰ ਜੀ 18 20 ਕਿਲੋ ਤੇ ਆਰਾਮ ਨਾਲ ਚਵਾਉਣਾ ਵੱਛੀ ਨੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।